ਕਰੀਬ ਕਰੀਬ 10 ਲੱਖ ਦੇ ਲੋਕ ਕਰੀਬ ਕਰੀਬ ਅਪਲਾਈ ਕਰਦੇ ਨੇ ਔਰ ਉਹਦੇ ਚੋਂ ਸਿਰਫ 1000 ਲੋਕ ਸਿਲੈਕਟ ਹੁੰਦੇ ਨੇ। ਸੋ ਕਿੱਡਾ ਵੱਡਾ ਯੁੱਧ ਹੈ ਇਹ। ਸੋ ਉਸ ਯੁੱਧ ਦੇ ਵਿੱਚੋਂ ਨਿਕਲ ਕੇ ਆਉਣਾ, ਸਿਲੈਕਟ ਹੋਣਾ ਔਰ ਉਸ ਦੇ ਵਿੱਚੋਂ ਵੀ 157ਵੀਂ ਪੋਜੀਸ਼ਨ, 157ਵੀਂ ਰੈਂਕ ਤੇ ਆਉਣਾ, ਇਹ ਇੱਕ ਮੈਂ ਸਮਝਦਾ ਕਿ ਬਹੁਤ ਹੀ ਇੱਕ ਮਾਣ ਵਾਲੀ ਗੱਲ ਹੈ। ਇਹ ਪੰਜਾਬ ਦੀ ਸ਼ਾਨ ਨੇ, ਸਾਡੇ ਦੇਸ਼ ਦੀ ਸ਼ਾਨ ਨੇ। ਦੇਸ਼ ਦੀ ਸੇਵਾ ਲਈ ਇਹਨਾਂ ਨੇ ਜਾਣਾ ਹੈ ਤੇ ਸੇਵਾ ਕਰਦੇ ਹੋਏ ਦੇਸ਼ ਨੂੰ ਹੋਰ ਬਿਹਤਰ ਕਰਨਾ।
ਦੇਸ਼ ਭਰ ਵਿੱਚ UPSC ਦੇ ਐਲਾਨੇ ਗਏ ਨਤੀਜਿਆਂ ਵਿੱਚ ਫਗਵਾੜਾ ਦੇ ਨੌਜਵਾਨ ਸਿੱਧਕ ਸਿੰਘ ਨੇ 157ਵਾਂ ਰੈਂਕ ਹਾਸਲ ਕਰਕੇ ਪੰਜਾਬ ਦੇ ਨਾਲ-ਨਾਲ ਫਗਵਾੜਾ ਸ਼ਹਿਰ ਤੋਂ ਇਲਾਵਾ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ ਹੈ। ਫਗਵਾੜਾ ਦੇ ਕਾਰੋਬਾਰੀ ਚਰਨਜੀਤ ਸਿੰਘ ਦੇ ਪੁੱਤਰ ਅਤੇ ਤੇਜਿੰਦਰ ਸੋਨੂ ਦੇ ਭਤੀਜਾ ਸਿੱਧਕ ਸਿੰਘ ਨੂੰ ਜਦੋਂ IPS ਵਿੱਚ ਸਿਲੈਕਟ ਹੋਣ ਦੀ ਜਾਣਕਾਰੀ ਮਿਲੀ ਤਾਂ ਪਰਿਵਾਰ ਦਾ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ ਤੇ ਪੂਰਾ ਪਰਿਵਾਰ ਆਪਣੇ ਪੁੱਤਰ ਦੀ ਇਸ ਉਪਲਬਧੀ ਤੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਰਿਹਾ ਸੀ, ਜਦਕਿ ਪੂਰੇ ਪਰਿਵਾਰ ਨੂੰ ਬਹੁਤ ਸਾਰੇ ਰਿਸ਼ਤੇਦਾਰਾਂ ਅਤੇ ਜਾਣਕਾਰਾਂ ਦਾ ਵਧਾਈਆਂ ਦੇਣ ਲਈ ਤਾਂਤਾ ਲੱਗਿਆ ਹੋਇਆ ਸੀ। ਇਸ ਦੌਰਾਨ ਸਿੱਧਕ ਸਿੰਘ ਨੇ ਦੱਸਿਆ ਕਿ ਇਸ ਉਪਲਬਧੀ ਪਿੱਛੇ ਉਹਨਾਂ ਦੇ ਮਾਤਾ-ਪਿਤਾ ਦਾ ਪੂਰਾ ਸਹਿਯੋਗ ਹੈ। ਉਹਨਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਿਆਂ ਕਿਹਾ ਕਿ ਇਸ ਉਪਲਬਧੀ ਲਈ ਉਸ ਨੇ ਦਿਨ ਰਾਤ ਮਿਹਨਤ ਕੀਤੀ, ਜਿਸ ਦਾ ਨਤੀਜਾ ਮਨ ਨੂੰ ਖੁਸ਼ੀ ਦੇਣ ਵਾਲਾ ਰਿਹਾ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੇ ਆਪ ਨੂੰ ਕਾਮਯਾਬ ਬਣਾਉਣ ਲਈ ਦੇਖੇ ਗਏ ਸੁਪਨੇ ਨੂੰ ਪੂਰਾ ਕਰਨ ਅਤੇ ਨਸ਼ਿਆਂ ਦੀ ਦਲਦਲ ਵਿੱਚ ਨਾ ਫਸ ਕੇ ਆਪਣਾ ਭਵਿੱਖ ਉਜਵਲ ਬਣਾਉਣ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਸਿੱਧਕ ਸਿੰਘ ਹੈ ਜੀ।
ਸਿੱਧਕ ਜੀ, ਜਿਹੜੀ ਤੁਸੀਂ ਇਹ ਉਪਾਧੀ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਖੁਸ਼ ਹਾਂ ਜੀ ਇਸ ਵੇਲੇ, ਸਾਰੀ ਫੈਮਿਲੀ ਖੁਸ਼ ਹੈਗੀ ਆ, ਸਾਰਿਆਂ ਨੂੰ ਖੁਸ਼ ਦੇਖ ਕੇ ਚੰਗਾ ਲੱਗ ਰਿਹਾ ਬਹੁਤ।
ਇਹ ਜਿਹੜਾ ਇਹਦਾ ਸਿਹਰਾ ਤੁਸੀਂ ਕਿਸ ਨੂੰ ਦਿੰਦੇ ਹੋ?
ਆਪਣੀ ਫੈਮਿਲੀ ਨੂੰ ਦੇਣਾ ਜੀ ਮੈਂ। ਥਰੂ ਆਊਟ ਦਿਸ ਜਰਨੀ ਬਹੁਤ ਸਪੋਰਟ ਉਹਨਾਂ ਨੇ ਐਕਸਟੈਂਡ ਕੀਤੀ, ਮੇਰੇ ਪੇਰੈਂਟਸ, ਗ੍ਰੈਂਡ ਪੇਰੈਂਟਸ, ਮੇਰਾ ਵੱਡਾ ਬ੍ਰਦਰ।
ਸੁਣਿਆ ਕਿ ਫਿਰ ਮਤਲਬ ਕਿ ਜਿਹੜੀ ਇਹ ਤੁਸੀਂ ਉਪਾਧੀ ਹਾਸਲ ਕੀਤੀ ਫਗਵਾੜੇ 'ਚ ਪਹਿਲੀ ਹੈ।
ਅੱਛਾ, ਇਸ ਬਾਰੇ ਮੈਨੂੰ ਪਤਾ ਨਹੀਂ ਸੀ।
ਅੱਛਾ ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਨਿਊ ਜਨਰੇਸ਼ਨ ਨੂੰ?
ਨਿਊ ਜਨਰੇਸ਼ਨ ਨੂੰ ਜੀ ਇਹੀ ਕਿ ਡ੍ਰੀਮ ਬਿਗ, ਵੱਡੇ ਸੁਪਨੇ ਲਓ, ਹਾਰਡ ਵਰਕ ਕਰੋ, ਬਹੁਤ ਹਾਰਡ ਵਰਕ ਕਰੋ ਤੇ ਪਰਸੀਵਰੈਂਸ ਦਿਖਾਓ, ਕਿਉਂਕਿ ਸਕਸੈਸ ਬਹੁਤ ਜਲਦੀ ਕਈ ਵਾਰੀ ਨਹੀਂ ਮਿਲਦੀ ਤੇ ਡਟੇ ਰਹਿਣ ਦੇ ਨਾਲ ਇਵੈਂਚੁਅਲੀ ਸਕਸੈਸ ਮਿਲ ਸਕਦੀ ਹੈ।
Future planning?
Future planning sir, ਹੁਣ ਜਿੱਦਾਂ ਸਿਲੈਕਸ਼ਨ ਹੋਈ ਆ, ਇਸ ਤੋਂ ਬਾਅਦ ਟ੍ਰੇਨਿੰਗ ਸ਼ੁਰੂ ਹੋਏਗੀ ਤੇ ਟ੍ਰੇਨਿੰਗ ਤੋਂ ਬਾਅਦ ਇਵੈਂਚੁਅਲੀ ਚਾਰਜ ਮਿਲੇਗਾ, ਉਹਦੇ ਲਈ ਆਪਣੇ ਆਪ ਨੂੰ ਤਿਆਰ ਕਰਾਂਗੇ ਤਾਂ ਕਿ ਸੁਸਾਇਟੀ ਨੂੰ ਚੰਗੇ ਤਰੀਕੇ ਨਾਲ ਸੁਸਾਇਟੀ 'ਚ ਕੰਟਰੀਬਿਊਸ਼ਨ ਕਰ ਸਕੀਏ।
ਹਾਂ, ਤੁਸੀਂ ਇੰਨੀ ਉਪਾਧੀ ਹਾਸਲ ਕੀਤੀ, ਫਗਵਾੜੇ ਦਾ ਇੰਨੀ ਬਲਕਿ ਮਾਣ ਹਾਸਲ ਕੀਤਾ ਹੈ, ਮਾਣ ਵਧਾਇਆ ਹੈ। ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ੇ ਤੇ ਗ੍ਰਸਤ ਹੋ ਰਹੇ ਆ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ ਆ ਤੁਸੀਂ?
ਉਹਨਾਂ ਲਈ ਮੈਸੇਜ ਇਹੀ ਹੈ ਜੀ ਕਿ ਨਸ਼ੇ ਦੇ ਨਾਲ ਸੁਧਰਨਾ ਤਾਂ ਕਿਸੇ ਦਾ ਕੁਝ ਵੀ ਨਹੀਂ ਹੈਗਾ। ਅਵੇਅਰਨੈਸ ਉਹਨਾਂ ਦੇ ਅੰਦਰ ਪਹਿਲਾਂ ਤਾਂ ਜਨਰੇਟ ਕਰਨ ਦੀ ਜ਼ਰੂਰਤ ਹੈ, ਉਸ ਤੋਂ ਬਾਅਦ ਠੀਕ ਪਾਸੇ ਉਹਨਾਂ ਨੂੰ ਮੋਟੀਵੇਟ ਕਰਨ ਦੀ ਜ਼ਰੂਰਤ ਹੈ ਤੇ ਉਹ ਵੀ ਕੋਸ਼ਿਸ਼ ਕਰਨ, ਵਧੀਆ ਉਪਲਬਧੀਆਂ ਹਾਸਲ ਕਰਨ, ਸੂਬੇ ਦਾ ਨਾਮ ਬਣਾਉਣ।
ਸਿੱਧਕ ਸਿੰਘ ਦੀ ਇਸ ਸ਼ਾਨਦਾਰ ਉਪਲਬਧੀ ਤੋਂ ਬਾਅਦ ਉਸ ਦੇ ਪਿਤਾ ਚਰਨਜੀਤ ਸਿੰਘ ਅਤੇ ਚਾਚਾ ਤੇਜਿੰਦਰ ਸਿੰਘ ਸੋਨੂ ਨੇ ਦੱਸਿਆ ਕਿ ਇਹ ਸਾਰਾ ਸਿੱਧਕ ਸਿੰਘ ਦੀ ਮਿਹਨਤ ਦਾ ਫਲ ਹੈ, ਜੋ ਕਿ ਇਸ ਵਾਰ ਉਸ ਨੂੰ ਇਸ ਰੂਪ ਵਿੱਚ ਮਿਲਿਆ ਹੈ। ਉਨ੍ਹਾਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸਿੱਧਕ ਸਿੰਘ ਇਸੇ ਤਰ੍ਹਾਂ ਹੀ ਤਰੱਕੀ ਕਰਦਾ ਰਹੇ। ਉਨ੍ਹਾਂ ਹੋਰਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਤਰ੍ਹਾਂ ਮਿਹਨਤ ਕਰਕੇ ਆਪਣਾ ਤੇ ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰਨ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੇ ਤੁਹਾਡੇ ਬੇਟਾ ਆਈਪੀਐਸ 'ਚ 157ਵੇਂ ਰੈਂਕ ਤੇ ਆਇਆ?
ਖੁਸ਼ੀ ਹੈ, ਸਾਰਾ ਪਰਿਵਾਰ ਖੁਸ਼ ਹੈ। ਉਹਦੀ ਮਿਹਨਤ ਸੀਗੀ ਬੜੇ ਸਾਲਾਂ ਦੀ, ਫਲ ਮਿਲ ਗਿਆ।
ਠੀਕ ਹੈ। ਕੀ ਕਹਿਣਾ ਚਾਹੁੰਦੇ ਤੁਸੀਂ ਹੋਰ ਬੱਚਿਆਂ ਨੂੰ, ਜਿਹੜਾ ਮੈਸੇਜ ਦੇਣਾ ਚਾਹੁੰਦੇ ਹੋ?
Hard work has no substitute. ਮਿਹਨਤ ਬਹੁਤ ਜ਼ਰੂਰੀ ਹੈ, ਥੋੜ੍ਹੀ ਜਿਹੀ ਕਿਸਮਤ and a lot of hard work.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਉਪਾਧੀ ਤੇ?
ਸਾਰੇ ਫਗਵਾੜੇ ਨੂੰ, ਸਾਰੇ ਪੰਜਾਬ ਨੂੰ ਮੁਬਾਰਕਬਾਦ ਹੈ ਜੀ। ਸਾਡੇ ਪਰਿਵਾਰ ਦੇ ਬੱਚੇ ਨੇ ਇੰਨੀ ਮਿਹਨਤ ਕੀਤੀ ਆ ਤੇ ਵੱਡੇ ਭਾਜੀ ਹੋਰਾਂ ਦੀ ਮੋਟੀਵੇਸ਼ਨ ਹੀ ਸੀ ਤੇ ਖੁਸ਼ੀ ਹੈ ਬਹੁਤ।
ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਬਸ ਜੀ, ਇਸ ਲਈ ਮਿਹਨਤ ਕਰਨ, ਇਮਾਨਦਾਰੀ ਨਾਲ ਸੇਵਾ ਭਾਵਨਾ ਰੱਖਣ ਤੇ ਸਮਾਜ ਦੀ ਸੇਵਾ ਕਰਨ, ਸਮਾਜ ਨੂੰ ਚੰਗੇ ਪਾਸੇ ਲੈ ਕੇ ਤੁਰਨ ਜੀ। That's all.
ਠੀਕ ਹੈ। ਸਿੱਧਕ ਸਿੰਘ ਦੀ ਇਸ ਸ਼ਾਨਦਾਰ ਉਪਲਬਧੀ ਤੋਂ ਬਾਅਦ ਜਿੱਥੇ ਘਰ ਵਿੱਚ ਖੁਸ਼ੀ ਵਾਲਾ ਮਾਹੌਲ ਹੈ, ਉੱਥੇ ਹੀ ਰਿਸ਼ਤੇਦਾਰ ਅਤੇ ਹੋਰ ਪਤਵੰਤੇ ਸੱਜਣ ਪਰਿਵਾਰਕ ਅਤੇ ਸਿੱਧਕ ਸਿੰਘ ਨੂੰ ਵਧਾਈਆਂ ਦੇਣ ਲਈ ਆ ਰਹੇ ਹਨ। ਉੱਥੇ ਹੀ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਵੀ ਵਿਸ਼ੇਸ਼ ਤੌਰ ਤੇ ਸਿੱਧਕ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੂੰ ਬੁੱਕੇ ਭੇਂਟ ਕਰਦਿਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਸਿੱਧਕ ਸਿੰਘ ਨੇ ਜੋ ਉਪਲਬਧੀ ਹਾਸਲ ਕੀਤੀ ਹੈ, ਉਹ ਹੋਰਨਾਂ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਹੈ। ਉਨ੍ਹਾਂ ਕਿਹਾ ਕਿ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਨਾਲ ਹੀ ਸਿੱਧਕ ਸਿੰਘ ਨੇ ਆਈਪੀਐਸ ਦੀ ਪ੍ਰੀਖਿਆ ਵਿੱਚੋਂ 157ਵਾਂ ਰੈਂਕ ਹਾਸਲ ਕੀਤਾ ਹੈ। ਉਨ੍ਹਾਂ ਕਿਹਾ ਕਿ ਪੂਰੇ ਪਰਿਵਾਰ ਲਈ ਇਹ ਸਮਾਂ ਬਹੁਤ ਹੀ ਖੁਸ਼ੀਆਂ ਭਰਿਆ ਹੈ। ਉਨ੍ਹਾਂ ਸਿੱਧਕ ਸਿੰਘ ਦੀ ਇਸ ਉਪਲਬਧੀ ਨੂੰ ਪੰਜਾਬ ਭਰ ਦੇ ਲਈ ਮਾਣ ਵਾਲੀ ਗੱਲ ਦੱਸਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਮਐਸ ਰਾਜਾ ਦੀ ਵਿਸ਼ੇਸ਼ ਰਿਪੋਰਟ।
ਅੱਜ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਔਰ ਗੁਰਬਾਣੀ ਵਿੱਚ ਦਰਜ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੋ ਵਾਹਿਗੁਰੂ ਦੀ ਅਪਾਰ ਕਿਰਪਾ ਹੈ ਔਰ ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਸਾਡੇ ਪੰਜਾਬ ਦੇ ਸਪੁੱਤਰ, ਪੰਜਾਬ ਦੀ ਸ਼ਾਨ ਸਰਦਾਰ ਸਿੱਧਕ ਸਿੰਘ ਜੀ, ਸਾਡੇ ਨੌਜਵਾਨ ਪੁੱਤਰ, ਉਹਨਾਂ ਨੇ ਆਈਪੀਐਸ ਦਾ ਐਗਜ਼ਾਮ ਕਲੀਅਰ ਕੀਤਾ ਹੈ। ਉਸ ਦੇ ਲਈ ਮੈਂ ਉਹਨਾਂ ਨੂੰ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ, ਫਾਦਰ ਸਾਹਿਬ ਨੂੰ, ਚਰਨਜੀਤ ਜੀ ਨੂੰ, ਤਜਿੰਦਰ ਸੋਨੂ ਜੀ ਨੂੰ, ਸਾਡੇ ਬਜ਼ੁਰਗ ਬੈਠੇ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਇਹ ਬੜੇ ਇਤਿਹਾਸਕ ਪਲ ਹੁੰਦੇ ਆ, ਬੜੇ rarest of the rare moments ਹੁੰਦੇ ਆ। ਤੇ ਜੇ ਆਪਾਂ ਦੇਖੀਏ ਤੇ ਸਾਡੇ ਕਈ ਡਾਕਟਰਸ ਵੀ ਇੱਧਰ ਜਾਂਦੇ ਆ, ਇੰਜੀਨੀਅਰਸ ਵੀ ਜਾਂਦੇ ਆ। ਕਰੀਬ ਕਰੀਬ 10 ਲੱਖ ਦੇ ਲੋਕ ਕਰੀਬ ਕਰੀਬ ਅਪਲਾਈ ਕਰਦੇ ਇਹਦੇ ਵਿੱਚ ਔਰ ਉਹਦੇ ਚੋਂ ਸਿਰਫ 1000 ਲੋਕ ਸਿਲੈਕਟ ਹੁੰਦੇ ਆ। ਸੋ ਕਿੱਡਾ ਵੱਡਾ ਯੁੱਧ ਹੈ ਇਹ। ਸੋ ਉਸ ਯੁੱਧ ਦੇ ਵਿੱਚੋਂ ਨਿਕਲ ਕੇ ਆਉਣਾ, ਸਿਲੈਕਟ ਹੋਣਾ ਔਰ ਉਸ ਦੇ ਵਿੱਚੋਂ ਵੀ 157ਵੀਂ ਪੋਜੀਸ਼ਨ, 157ਵੀਂ ਰੈਂਕ ਤੇ ਆਉਣਾ, ਇਹ ਇੱਕ ਮੈਂ ਸਮਝਦਾ ਕਿ ਬਹੁਤ ਹੀ ਇੱਕ ਮਾਣ ਵਾਲੀ ਗੱਲ ਹੈ। ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ, ਪਰਿਵਾਰ ਦੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਇੰਨੇ ਬੱਚਿਆਂ ਚੋਂ ਕੁਆਲੀਫਾਈ ਕਰਨਾ, ਇਹ ਵਾਹਿਗੁਰੂ ਦੀ ਕਿਰਪਾ ਤੇ ਇਹਨਾਂ ਬੱਚਿਆਂ ਦੀ, ਮੈਂ ਕਹਿੰਦਾ ਵੀ ਹੱਡ ਚੀਰਵੀਂ ਮਿਹਨਤ, ਬਹੁਤ ਮਿਹਨਤ ਦਾ ਇਹ ਨਤੀਜਾ ਹੈ। So I wish him all the best. ਸਾਡੇ ਵਧੀਆ ਆਫੀਸਰ ਬਣਨ, ਇਹ ਪੰਜਾਬ ਦੀ ਸ਼ਾਨ ਨੇ, ਸਾਡੇ ਦੇਸ਼ ਦੀ ਸ਼ਾਨ ਨੇ। ਦੇਸ਼ ਦੀ ਸੇਵਾ ਲਈ ਇਹਨਾਂ ਨੇ ਜਾਣਾ ਹੈ ਤੇ ਸੇਵਾ ਕਰਦੇ ਹੋਏ ਦੇਸ਼ ਨੂੰ ਹੋਰ ਬਿਹਤਰ ਕਰਨ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।